ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚਹਿਲ, ਜ਼ਿਲ੍ਹਾ ਗੁਰਦਾਸਪੁਰ ਦੇ ਜੀ, ਤਹਿਸੀਲ ਬਟਾਲਾ। ਅੱਜ ਵੀਰੇ ਕੋਲ ਤਿੰਨ ਪਸ਼ੂ ਸੇਲ ਆ ਜੀ, ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ। ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ?
ਬਸ ਠੀਕ ਠਾਕ ਭਾਜੀ।
ਚਲੋ ਵੇਖ ਗਏ ਸਾਰੇ?
ਹਾਂਜੀ, ਵੇਖ ਗਿਆ ਭਾਜੀ, ਬਹੁਤ ਫੋਨ ਆਇਆ ਯਾਰ। ਹਾਂਜੀ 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 ਭਾਅ ਚੰਗਾ ਆਪਣਾ ਭਾਜੀ।
ਵੈੜਾ ਸੋਹਣੀ ਸੀ ਉਹਨਾਂ ਜੀ, ਬਾਕੀ ਭਾ ਸੀ ਨਾ ਭਾ
ਆਪਾਂ ਭਾਜੀ ਤੇ ਇੰਨਾ ਕੁ ਲੋਕ ਵੱਛੀਆਂ ਦਾ ਫੰਡਰਾਂ ਦਾ ਮੰਗਦੇ, ਜਿੰਨਾ ਕੁ ਆਪਾਂ ਦੁੱਧ ਵਾਲੀਆਂ ਦਾ ਮੰਗੀ ਜਾਂਦੇ।
ਬਿਲ- ਬਿਲਕੁਲ ਨਾ ਬਸ ਐਂ ਹੀ ਹੈ ਬਾਈ, ਐਂ ਹੀ ਹੈ।
ਹਾਂਜੀ, ਇਹ ਭਾਜੀ ਸੰਦੀਪ ਭਾਜੀ ਵੱਛੀ ਪਹਿਲਣ ਵਾ, ਤੋਕੜਾ ਵੱਛੀ ਇਹ ਵੀ।
ਹਾਂਜੀ ਹਾਂਜੀ
ਇਹਦੇ ਕੋਲ ਦੁੱਧ ਛੇ ਕਿਲੋ ਪੱਕਾ ਭਾਜੀ।
ਠੀਕ ਆ, ਇਹ ਵੀ ਖੋਲੀਏ।
ਹਾਂਜੀ,
ਗੱਬਣ ਹੈ ਨਹੀਂ ਹਨਾ?
ਨਾ ਗੱਭਣ ਨਹੀਂ ਭਾਜੀ।
ਬਸ ਠੀਕ ਹੈ ਜੀ। ਲਓ ਜੀ ਦੇਖੋ, ਛੇ ਕਿਲੋ ਦੁੱਧ ਦਾ ਜੀ ਪੱਕਾ ਜੀ। ਆ ਦੇਖੋ ਚੋ ਆਜੂ ਵਧੀਆ ਜੀ ਅੱਜ।
ਆ ਇੱਕ ਨੰਬਰ ਦਾ ਭਾਜੀ ਵੱਡੀ ਵੱਛੀ।
ਬਸ ਠੀਕ ਆ, ਆ ਜਾਓ ਬਾਈ, ਆ ਜਾਓ ਆ ਜਾਓ ਲਿਆਓ। ਬਸ ਠੀਕ ਆ। ਹਾਂਜੀ ਭਾਜੀ।
ਮੁੱਲ ਇਹਦਾ ਭਾਜੀ ਮੁੱਲ ਨਹੀਂ ਕਰਨਾ ਆਪਾਂ, ਸਤਾਰਾਂ ਹਜ਼ਾਰ ਚ ਮਾਨਤਾ ਕਰ ਦਾਂਗੇ, ਸੋਲਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਚਲੋ ਜਾਣ ਦਿਓ, ਠੀਕ ਆ।
ਹਾਂਜੀ, ਆ ਵੀ ਆ ਵੀ ਵੱਛੀ ਪਹਿਲਣ ਭਾਜੀ, ਤੋਕੜ ਵੱਛੀ, ਪੰਜ ਕਿਲੋ ਦੁੱਧ ਦਾ ਪੱਕਾ ਇਹਦੇ।
ਤੇ ਆਹ ਜੀ ਇਹ ਵੀ ਤੋਕੜੀ ਆ। ਲਓ ਜੀ ਤੋਕੜ ਵੀ ਪੰਜ ਕਿਲੋ ਦੁੱਧ ਆ।
ਦੁੱਧ ਵੱਧ ਹੀ ਹੋਊ ਪਰ ਪੰਜ ਕਿਲੋ ਦੱਸਾਂਗੇ ਭਾਜੀ।
ਚਲੋ ਇਹ ਵੀ ਤੋਰੋ, ਵੇਖੋ ਜੀ ਕਰਾ ਲਈ। ਆ ਦੇਖੋ, ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਆ। ਬਾਜੀ ਦੀ ਕੀਮਤ ਫਿਰ?
ਇਹਦੀ ਭਾਜੀ ਮੁੱਲ ਭਾਵੇਂ ਜਿੰਨਾ ਮਰਜ਼ੀ ਕਰੇ, ਪੰਦਰਾਂ ਹਜ਼ਾਰ ਦੀ ਦੇਣੀ ਹੈ।
ਇਹ ਪੰਦਰਾਂ ਹਜ਼ਾਰ ਦੇਣੀ ਆ।
ਹਾਂਜੀ, ਵੱਛੀ ਵੇਖੋ ਬੜੀ ਬਰੀਡ ਵਾਲੀ ਭਾਜੀ।
ਚਲੋ ਨਹੀਂ ਠੀਕ ਆ, ਸੋਹਣੀ ਵੈੜ ਆ। ਆਹ ਸੂਈ ਹੈ ਜੀ।
ਹਾਂਜੀ, ਇਹ ਭਾਜੀ ਸੂਈ ਜੋ ਵੱਛੀ ਜੇ ਇਹਦੀ ਮਹੀਨੇ ਕੁ ਦੀ ਵੱਛੀ ਜੇ।
ਅੱਛਾ ਮਹੀਨੇ ਦੀ ਜੀ,
ਹਾਂਜੀ, ਮਹੀਨੇ ਕੁ ਦੀ। ਇਹਦੇ ਥੱਲੇ ਵੀ ਸੱਤ ਕਿਲੋ ਸੰਦੀਪ ਭਾਜੀ ਦੁੱਧ।
ਸੱਤ ਕਿਲੋ ਦੁੱਧ ਆ ਜੀ ਥੱਲੇ ਵੀ।
ਹਾਂਜੀ, ਸੱਤ ਕਿਲੋ ਦੁੱਧ ਆ, ਗਲਤ ਗੱਲ ਨਹੀਂ ਕਰਨੀ।
ਠੀਕ ਆ, ਠੀਕ, ਇਹ ਵੀ ਖੋਲੋ।
ਹਾਂਜੀ,
ਵੱਛੀ ਆ ਗਈ ਮਗਰ ਜੀ, ਵੱਛੀ ਮਗਰ ਆ ਗਈ ਜੀ, ਮਹੀਨੇ ਦੀ ਸੂਈ ਆ।
ਵੱਛੀ ਭਾਜੀ ਉਹ
ਆ ਦੇਖੋ, ਬਸ ਠੀਕ ਆ। ਆ ਜਾਓ ਜੀ, ਆ ਜਾਓ। ਬੱਲੇ। ਹਾਂਜੀ ਬਾਈ ਜੀ,
ਇਹ ਭਾਜੀ ਵੀਹ ਹਜ਼ਾਰ ਦੀ ਦੇਣੀ ਹੈ, ਵੀਹ ਵੀਹ ਹਜ਼ਾਰ ਦੀ।
ਇਹਦੇ ਹਜ਼ਾਰ ਹੀ ਛੱਡ ਦਿਓ।
ਚਲੋ ਠੀਕ ਹੈ ਭਾਜੀ, ਦੇ ਦਾਂਗੇ ਕੋਈ ਇਹੋ ਜਿਹੇ ਭਾਜੀ ਇੱਥੇ ਆਣ ਕੇ ਚੋ ਚਾ ਕੇ ਤਸੱਲੀ ਕਰਕੇ ਖੜੋ ਆਪਣਾ ਮਾਲ।
ਚਲੋ ਲਓ ਜੀ ਦੇਖੋ। ਹਾਂਜੀ ਹਾਂ ਬਿਲਕੁਲ, ਆਹ ਚੈੱਕ ਕਰਕੇ ਲੈ ਕਰੇ ਜੀ।
ਹਾਂਜੀ, ਚੈੱਕ ਕਰਕੇ। ਹਾਂਜੀ ਭਾਜੀ, ਫੋਨ ਨੰਬਰ ਜੇ ਸਤੱਤਰ ਦਾ ਇਕਹੱਤਰ ਚੁਰਾਨਵੇਂ ਪਝੱਤਰ ਜੇ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਚਲੋ ਨੰਬਰ ਜੀ ਆਪਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।